ਪੰਜਾਬ ਜੌਬ ਹੈਲਪ ਚੈਨਲ ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਅੱਜ ਅਸੀਂ ਤੁਹਾਨੂੰ ਬੈਂਕ ਆਫ ਬਰੋਡਾ ਦੇ ਵਿੱਚ ਆਈ ਇੱਕ ਨਵੀਂ ਭਰਤੀ ਬਾਰੇ ਸੰધારੀਆਂ ਚੁੱਕੀ ਹੈ ਐਲਬੀਓ ਆਫੀਸਰ ਦੀ ਯਾਨੀ ਕਿ ਲੋਕਲ ਬੈਂਕ ਆਫੀਸਰ ਆਨਲਾਈਨ ਫਾਰਮ 2015 ਜਿਹੜੇ ਕਿ 4 ਜੁਲਾਈ 2025 ਨੂੰ ਰਿਲੀਜ਼ ਹੋਏ ਨੇ ਇਸ ਵਿੱਚ ਕੁੱਲ 2500 ਵੈਕੈਂਸੀਆਂ ਰਿਲੀਜ਼ ਹੋਈਆਂ ਨੇ ਜਿਸ ਵਿੱਚ ਕੀ ਇਸ ਨੂੰ ਅਪਲਾਈ ਕਰਨੇ ਤੁਹਾਡੇ ਕੋਲ ਗ੍ਰੈਜੂਏਸ਼ਨ ਕਿਸੇ ਵੀ ਡਿਸਪਲਿਨ ਦੇ ਵਿੱਚ ਕਿਸੇ ਵੀ ਰੈਕਗਨਾਈਜ਼ ਯੂਨੀਵਰਸਿਟੀ ਵੱਲੋਂ ਪਾਸ ਹੋਣੀ ਜ਼ਰੂਰੀ ਆ ਤਾਂ ਹੀ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ ਇਸ ਤੋਂ ਬਿਨਾ ਗੱਲ ਕਰੀ ਇਸ ਬਹੁਤ ਇੰਪੋਰਟੈਂਟ ਡੇਟ ਸੀ ਤਾਂ 4 ਜੁਲਾਈ ਤੋਂ ਹੀ ਫਾਰਮ ਅਪਲਾਈ ਹੋਣੇ ਸਟਾਰਟ ਹੋ ਗਏ ਨੇ 24 ਜੁਲਾਈ 2025 ਤੱਕ ਇਹ ਫਾਰਮ ਅਪਲਾਈ ਹੋਣੇ ਨੇ ਇਸ ਵਿੱਚ ਜੋ ਏਜ ਲਿਖ ਰੱਖੀ ਗਈ ਆ ਉਹ 1 ਜੁਲਾਈ 2025 ਤੱਕ ਤੁਹਾਡੀ 21 ਸਾਲ ਦੀ ਤੇ ਵੱਧ ਤੋਂ ਵੱਧ 30 ਸਾਲ ਦੀ ਹੋਣੀ ਜ਼ਰੂਰੀ ਆ ਇਸ ਵਿੱਚ ਏਜ ਰੈਲੈਕਸ਼ਨ ਜੇ ਤੁਹਾਨੂੰ ਰੂਲਸ ਦੇ ਮੁਤਾਬਿਕ ਵੀ ਜਾਓਗੀ ਅਗਰ ਇਸ ਵਿੱਚ ਸੈਲਰੀ ਦੀ ਗੱਲ ਕਰ ਲਈ ਤਾਂ ਤੁਹਾਡੇ ਜੋ ਜੀਐਮਜੀ ਦੀ ਸੈਲਰੀ ਪੈਕੇਜ ਰਹੇਗਾ 48480 ਤੋਂ ਲੈ ਕੇ 85920 ਰੁਪਏ ਤੱਕ ਦਾ ਜੋ ਤੁਹਾਡਾ ਸੈਲਰੀ ਪੈਕੇਜ ਇਸ ਵਿੱਚ ਰਹਿਣ ਵਾਲਾ ਹੈ ਫੀਸ ਦੀ ਗੱਲ ਕਰ ਲਈ ਤਾਂ ਇਸ ਵਿੱਚ ਜਨਰਲ ਕੈਟਾਗਰੀ ای ਡਬਲਯੂ ਐਸ ਕੈਟਾਗਰੀ ਓਬੀਸੀ ਕੈਂਡੀਡੇਟਸ ਦੇ 850 ਰੁਪਏ ਫੀਸ ਹੈ ਪਲੱਸ ਪੇਮੈਂਟ ਗੇਟਵੇ ਚਾਰजेस ਹੋਣਗੇ ਐਸਟੀ ਕਾਸਟ ਐਸਟੀ ਕਾਸਟ ਪੀ ਡਬਲਯੂ ਡੀ ਕਾਸਟ ਐਸਐਮ ਯਾਨੀ ਕਿ ਐਕਸ ਸਰਵਿਸਮੈਨ ਤੇ ਊਮੈਨਸ ਲਈ ਸਿਰਫ 175 ਰੁਪਏ ਵੀਜ਼ਾ ਜੋ ਕਿ ਪੇਮੈਂਟ ਗੇਟਵੇ ਚਾਰजेस ਇਨਕਲੂਡਡ ਹੋਣਗੇ ਇਸ ਵਿੱਚ ਲੋਕਲ ਬੈਂਕ ਆਫੀਸਰ ਦੀ ਭਰਤੀ ਆ 2500 ਵੈਕੈਂਸੀਆਂ ਨੇ ਅਤੇ ਇਸ ਵਿੱਚ ਤੁਹਾਡਾ ਸਿਵਲ ਸਕੋਰ ਵੀ ਮੈਟਰ ਕਰਦਾ ਜੋ ਕਿ 680 ਉਸ ਤੋਂ ਵੱਧ ਹੋਣਾ ਚਾਹੀਦਾ ਤੇ ਇਸ ਵਿੱਚ ਐਕਸਪੀਰੀਅੰਸ ਘੱਟੋ ਘੱਟ ਤੁਹਾਨੂੰ 1 ਸਾਲ ਦਾ ਕਿਸੇ ਵੀ ਰੂਲਰ ਜਾਂ ਕਿਸੇ ਵੀ ਬੈਂਕ ਦੇ ਵਿੱਚ ਤੁਹਾਡੇ ਕੋਲ ਹੋਣਾ ਜ਼ਰੂਰੀ ਆ ਆਫੀਸ਼ੀਅਲ ਵੈਬਸਾਈਟ ਇਸ ਦੀ ਮੈਂਸ਼ਨ ਕਰਤੇ ਜਿੱਥੇ ਜਾ ਕੇ ਤੁਸੀਂ ਬਾਕੀ ਦੀ ਡਿਟੇਲ ਚੈੱਕ ਕਰ ਲੈਣੀ ਆ ਤੁਸੀਂ ਆਪਣੇ ਪੋਸਟਾਂ ਨੂੰ ਸਾਡੇ ਕੋਲ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਜੇਕਰ ਤੁਸੀਂ ਘਰ ਬੈਠੇ ਰਹਿਣਾ ਹੈ ਏਦਾਂ ਨਵੇਂ-ਨਵੇਂ ਸਰਕਾਰੀ ਨੌਕਰੀ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਵੀ ਗੁਰੇ ਨੂੰ ਵੱਤਵਾਰ ਲੈਕ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਪੋਸਟ ਦੀ ਜਾਣਕਾਰੀ ਪਹੁੰਚ ਸਕੇ ਤੁਸੀਂ ਆਪਣੇ ਪੋਸਟਾਂ ਨੂੰ ਸਾਡੇ ਕੋਲ ਘਰ ਬੈਠੇ ਅਪਲਾਈ ਕਰਵਾ ਵੀ ਸਕਦੇ ਹੋ ਤੇ ਖੁਦ ਪੋਸਟ ਅਪਲਾਈ ਕਰਨ ਦਾ ਕੰਮ ਸਿੱਖ ਵੀ ਸਕਦੇ ਹੋ ਘਰ ਬੈਠੇ ਇੰਟਰਨੈਟ ਕੈਫੇ ਤੇ